ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਜਿਸ ਤਰ੍ਹਾਂ ਕੱਲ੍ਹ ਮੈਨੇ ਇੱਕ ਵੀਡੀਓ ਪਾਈ ਸੀਗੀ ਵੀ ਉਹਦੇ 'ਚ ਵੀ ਤੁਸੀਂ ਮੈਨੂੰ ਦੱਸੋ ਹੈ ਨਾ ਵੀ ਮੈਂ ਕੀ ਕਰਾਂ, ਉਸ 'ਤੇ ਮੈਨੂੰ ਕੁਛ ਕੁ ਨਵੇਂ ਨਵੀਆਂ ਚੀਜ਼ਾਂ ਐਡਵਾਈਜ਼ਾਂ ਮਤਲਬ ਮਿਲੀਆਂ ਅਤੇ ਮੈਨੂੰ ਬਹੁਤ ਚੰਗੀਆਂ ਲੱਗੀਆਂ। ਜਿਵੇਂ ਹੁਣ ਮਤਲਬ ਕਈ ਵਾਰ ਕੀ ਹੋ ਜਾਂਦਾ ਵੀ ਆਪਾਂ ਘਰ ਦੇ ਵਿੱਚ ਕੋਈ ਕੰਮ ਕਰਦੇ ਹੁੰਦੇ ਹਾਂ ਕਿਤੇ, ਉਸ ਟਾਈਮ ਵੀਡੀਓ ਬਣ ਜਾਂਦੀ ਹੈ ਅਤੇ ਕਈ ਵਾਰ ਤਬੀਅਤ ਜ਼ਿਆਦਾ ਖਰਾਬ ਹੁੰਦੀ ਆ, ਫਿਰ ਇਸ ਤਰ੍ਹਾਂ ਹੁੰਦਾ ਨਾ ਵੀ ਹੁਣ ਜਿਹੜੇ ਤਾਂ ਵੀ ਬਹੁਤ ਪੁਰਾਣੇ ਵੀ ਬਣਾਉਂਦੇ ਆ ਰਹੇ ਅਤੇ ਉਹ ਮਤਲਬ ਕਿਸੇ ਵੀ ਉਹਦੇ 'ਤੇ ਸਿਚੁਏਸ਼ਨ 'ਤੇ ਬਣਾ ਲੈਂਦੇ, ਇੱਥੇ ਤਾਂ ਥੋੜ੍ਹਾ ਜਿਹਾ ਔਡ ਜਿਹਾ ਲੱਗੀ ਜਾਂਦਾ ਵੀ ਮਤਲਬ ਇੱਕ ਤਾਂ ਬੰਦੇ ਦੀ ਤਬੀਅਤ ਖਰਾਬ ਜਾ ਰਹੀ ਅਤੇ ਦੂਸਰਾ ਬੰਦਾ ਉਸ 'ਤੇ ਕੈਮਰਾ ਲਾ ਲੇ। ਅਤੇ ਜਦ ਕਿ ਇਹ ਚੀਜ਼ਾਂ ਬਹੁਤ ਨੋਰਮਲ ਨੇਗੀਆਂ ਅਤੇ ਵੀ ਮਤਲਬ ਸਾਰੇ ਲੋਕ ਇਸ ਤਰ੍ਹਾਂ ਕਰਦੇ ਹੀ ਨੇਗੇ ਤਕਰੀਬਨ, ਜਿਹੜੇ ਵੀ ਮਤਲਬ ਬਲੋਗਿੰਗ ਕਰਦੇ ਨੇਗੇ, ਕਰਦੇ ਨੇ ਇਹ ਸਾਰੀਆਂ ਚੀਜ਼ਾਂ। ਅਤੇ ਮੈਂ ਬੋਲਦੀ ਬੋਲਦੀ ਭੁੱਲ ਗਈ ਕਿ ਮੈਂ ਗੱਲ ਕੀ ਕਰ ਰਹੀ ਸੀ। ਚਲੋ ਕੋਈ ਨਹੀਂ, ਆਪਾਂ ਨਵੀਂ ਗੱਲ ਹੀ ਸਟਾਰਟ ਕਰ ਦਿੰਦੇ ਹਾਂ, ਕਿਉਂਕਿ ਉਹ ਗੱਲ ਹੁਣ ਮੇਰੇ ਯਾਦ ਵੀ ਨਹੀਂ ਆਉਣੀ ਹੈਗੀ ਮੈਂ ਕੀ ਬੋਲ ਰਹੀ ਸੀ। ਅਤੇ ਸਾਰਿਆਂ ਤੋਂ ਵੱਡੀ ਸਭ ਤੋਂ ਪਹਿਲੀ ਤਾਂ ਇਹ ਵੀ ਮਤਲਬ ਇੱਕ ਕੁਐਸਚਨ ਪੁੱਛ ਰਹੇ ਵੀ ਮਤਲਬ ਫੈਮਿਲੀ 'ਚ ਕੌਣ ਕੌਣ ਆ, ਫੈਮਿਲੀ ਬਾਰੇ। ਅਤੇ ਇਹ ਵੀ ਮਤਲਬ ਫੈਮਿਲੀ ਦੇ ਵਿੱਚ ਟੋਟਲ ਅਸੀਂ ਪੰਜ ਮੈਂਬਰ ਹਾਂ, ਜਿਹਦੇ ਵਿੱਚ ਮੇਰੇ ਮੰਮੀ, ਮੇਰੇ ਪਾਪਾ ਅਤੇ ਮੇਰੇ ਜਿਹੜੇ ਦੋ ਬ੍ਰਦਰ ਨੇ ਅਤੇ ਮੈਂ ਜਿਹੜੀ ਵੀ ਮਤਲਬ ਕੁੜੀ ਇਕੱਲੀ ਹੋਈ ਹਾਂ। ਅਤੇ ਬਸ ਦਿੱਕਤ ਦਾ ਸਾਰਾ ਕੁਛ ਦੱਸਿਆ ਗਾ ਵੀ ਕਾਫੀ ਟਾਈਮ ਹੈ ਜਿਹੜਾ ਬਿਲਕੁਲ ਨੋਰਮਲ ਟੱਪਿਆ ਅਤੇ ਉਸ ਤੋਂ ਬਾਅਦ ਅਚਾਨਕ ਸਡਨਲੀ ਇੱਕ ਦਿਨ ਡਿੱਗਣ ਕਰਕੇ ਇਹ ਸਾਰਾ ਕੁਛ ਹੋ ਗਿਆ। ਅਤੇ ਡਿੱਗਣ ਕਰਕੇ ਵੀ ਉੱਪਰ ਦੀ ਵੀ ਮਤਲਬ ਕਿਸੇ ਨੂੰ ਦੱਸਿਆ ਨਹੀਂ ਹੈਗਾ ਅਤੇ ਡਾਕਟਰ ਕੋਲ ਜਾਣਾ ਕਰਨਾ ਵੀ ਉਹ ਚੀਜ਼ਾਂ ਵੀ ਲੇਟ ਹੋ ਗਈਆਂ ਅਤੇ ਉਸ ਦੀ ਵਜ੍ਹਾ ਤੋਂ ਜਿਹੜੀ ਇਹ ਦਿੱਕਤ ਵੱਧਦੀ ਚ ਹੋਈ ਚਲੀ ਗਈ। ਅਤੇ ਅੱਜ ਦੇ ਵੀ ਮਤਲਬ ਟਾਈਮ ਇੰਨੀ ਜ਼ਿਆਦਾ ਵੱਧ ਗਈ ਵੀ ਮਤਲਬ ਕੁਛ ਵੀ ਮਤਲਬ ਖਾ ਪੀ ਲਓ, ਬਸ ਐਵੇਂ ਲੱਗਦਾ ਹੈਗਾ ਵੀ ਇੱਥੇ ਤੱਕ ਹੀ ਰਹਿ ਜਾਂਦਾ ਹੈਗਾ, ਵੀ ਮਤਲਬ ਅੱਗੇ ਬੋਡੀ ਦੇ ਵਿੱਚ ਜਾਂਦਾ ਨਹੀਂ ਹੈਗਾ ਵੀ ਜਿੰਨਾ ਟਾਈਮ ਕੋਈ ਵੀ ਚੀਜ਼ ਆਪਾਂ ਖਾ ਪੀ ਲਈ ਅਤੇ ਉਹ ਚੀਜ਼ ਆਪਣੀ ਬਾਹਰ ਨਾ ਆਵੇ ਅਤੇ ਉਨਾ ਟਾਈਮ ਦਿੱਕਤ ਹੀ ਰਹਿੰਦੀ ਹੈਗੀ। ਮਤਲਬ ਉਲਟੀਆਂ ਬਹੁਤ ਜ਼ਿਆਦਾ ਹੋ ਜਾਂਦੀਆਂ ਵੀ ਮਤਲਬ ਪਾਣੀ ਵੀ ਪੀ ਲਿਆ ਅਤੇ ਪਾਣੀ ਵੀ ਹਜ਼ਮ ਨਹੀਂ ਹੁੰਦਾ ਗਾ। ਸੋ ਉਸ ਕਰਕੇ ਉਸ ਵਜ੍ਹਾ ਤੋਂ ਕਾਫੀ ਜ਼ਿਆਦਾ ਦਿੱਕਤਾਂ ਚੱਲਦੀਆਂ ਨੇਗੀਆਂ। ਉਂਝ ਟਰਾਈ ਬਹੁਤ ਕਰਦੀ ਹਾਂ ਕਿ ਤੁਸੀਂ ਵੀ ਦੇਖਦੀ ਹਾਂ ਵੀ ਮਤਲਬ ਖੁਸ਼ ਰਹੀਏ, ਕੁਛ ਨਾ ਕੁਛ ਕਰਦੇ ਰਹੀਏ ਅਤੇ ਆਪਣੇ ਸਾਰੇ ਦੁੱਖਾਂ ਦਰਦਾਂ ਨੂੰ ਇੱਕ ਸਾਈਡ 'ਤੇ ਰੱਖੀਏ।
ਅਤੇ ਉੱਥੇ ਬਹੁਤ ਸਾਰੇ ਭੈਣ ਭਰਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਨੈਗੇਟਿਵ, ਮਤਲਬ ਇੱਥੇ ਤੱਕ ਵੀ ਮਰਨ ਦਾ ਵਿਚਾਰ ਆਉਂਦਾ ਹੈਗਾ ਵੀ ਮਤਲਬ ਮਰ ਜਾਣਾ। ਇਹ ਇੱਕ ਟਾਈਮ ਸੀਗਾ ਜਦੋਂ ਵੀ ਮਤਲਬ ਮੈਨੂੰ ਵੀ ਇਹ ਚੀਜ਼ਾਂ ਹੁੰਦੀਆਂ ਸੀਗੀਆਂ। ਇਹ ਬਹੁਤ ਨੋਰਮਲ ਗੱਲਾਂ ਨੇਗੀਆਂ ਵੀ ਮਤਲਬ ਇਸ ਤਰ੍ਹਾਂ ਹੋਣ ਲੱਗ ਜਾਂਦਾ ਜਾਂ ਇਸ ਤਰ੍ਹਾਂ ਦੇ ਕੋਈ ਵੀ ਆਪਾਂ ਨੂੰ ਵਿਚਾਰ ਆਉਂਦੇ ਨੇ ਅਤੇ ਆਪਾਂ ਘਬਰਾ ਜਾਂਦੇ ਹੈਗੇ ਵੀ ਮਤਲਬ ਪਤਾ ਨਹੀਂ ਵੀ ਮੇਰੇ ਨਾਲ ਹੈ ਨਾ ਵੀ ਐਵੇਂ ਦਾ ਕੀ ਵੀ ਆਪਾਂ ਨੂੰ ਹੀ ਹੋ ਰਿਹਾ, ਜਦ ਕਿ ਇਹ ਬਹੁਤ ਨੋਰਮਲ ਹੈ। ਜਦੋਂ ਇਨਸਾਨ ਕਿਸੇ ਵੀ ਬਿਪਤਾ ਦੇ ਵਿੱਚ ਹੁੰਦਾ ਅਤੇ ਚਾਣਚੱਕ ਪੈ ਜੇ ਜਾਂ ਕਿਵੇਂ ਵੀ ਉਹਦੀਆਂ ਗਲਤੀਆਂ ਦੀ ਵਜ੍ਹਾ ਤੋਂ ਪੈ ਜੇ, ਕੁਛ ਵੀ ਹੋ ਜਾਵੇ, ਜਦੋਂ ਉਹ ਕਿਸੇ ਪ੍ਰੋਬਲਮ ਦੇ ਵਿੱਚ ਹੁੰਦਾ ਅਤੇ ਉਹਨੂੰ ਇੱਕਦਮ ਇਸ ਤਰ੍ਹਾਂ ਲੱਗਣ ਲੱਗ ਜਾਂਦਾ ਹੈਗਾ ਵੀ ਇਹਦੇ ਵਿੱਚੋਂ ਨਿਕਲਣਾ ਆਸਾਨ ਨਹੀਂ ਹੈਗਾ, ਵੀ ਮਤਲਬ ਨਿਕਲ ਨਹੀਂ ਸਕਦੇ ਹੈਗੇ, ਜਦ ਕਿ ਇਹ ਗੱਲ ਸੱਚ ਨਹੀਂ ਹੈਗੀ ਵੀ ਆਪਾਂ ਨਿਕਲ ਨਹੀਂ ਸਕਦੇ, ਕਿਉਂਕਿ ਵਕਤ ਕੋਈ ਵੀ ਹੁੰਦਾ ਨਾ, ਉਹ ਮਤਲਬ ਟਿਕਦਾ ਨਹੀਂ ਹੈਗਾ ਇਨਸਾਨ ਦੇ ਸਾਹਮਣੇ, ਬਹੁਤ ਛੇਤੀ ਮਤਲਬ ਟਲ ਜਾਂਦਾ ਹੈਗਾ ਟਾਈਮ। ਆਪਾਂ ਨੂੰ ਥੋੜ੍ਹਾ ਜਿਹਾ ਬਸ ਇਹ ਹੋ ਜਾਂਦਾ ਹੈਗਾ ਵੀ ਬਸ ਇਹ ਚੀਜ਼ਾਂ ਨਹੀਂ ਖਤਮ ਹੋਣਗੀਆਂ, ਵੀ ਆਪਾਂ ਹੀ ਖਤਮ ਹੋ ਜਾਂਗੇ, ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ ਹੈਗਾ। ਮਤਲਬ ਜਿਵੇਂ ਕੋਈ ਵਕਤ ਪੈਂਦਾ ਹੈਗਾ, ਉਸ ਤਰ੍ਹਾਂ ਹੀ ਉਹ ਚਲਿਆ ਵੀ ਜਾਂਦਾ ਹੈਗਾ। ਥੋੜ੍ਹਾ ਜਿਹਾ ਹਿੰਮਤ ਹੌਸਲਾ ਆਪਣਾ ਬਣਾ ਕੇ ਰੱਖੋ। ਸਭ ਤੋਂ ਵੱਡੀ ਚੀਜ਼ ਇਹ ਹੈ ਵੀ ਇਹ ਸੋਚ ਕੇ ਚੱਲੋ ਆਪਣੀ ਜ਼ਿੰਦਗੀ 'ਚ ਕਿ ਵੀ ਜ਼ਿੰਦਗੀ ਮਾਲਕ ਨੇ ਦਿੱਤੀ ਹੈ, ਮੌਤ ਮਾਲਕ ਦੇ ਹੱਥ ਹੈ। ਅਤੇ ਇਹ ਦੋ ਚੀਜ਼ਾਂ 'ਤੇ, ਪੁਆਇੰਟਾਂ 'ਤੇ ਕੁਛ ਵੀ ਮਤਲਬ ਕਦੇ ਸੋਚੋ ਨਾ, ਕਿਉਂਕਿ ਇਹ ਦੋ ਚੀਜ਼ਾਂ ਮਾਲਕ ਦੇ ਹੱਥ ਨੇ ਅਤੇ ਬਾਕੀ ਵਕਤ ਜਿਵੇਂ ਦਾ ਪੈਂਦਾ ਹੈਗਾ, ਉਹਦੇ ਨਾਲ ਲੜਨ ਦੀ ਹਿੰਮਤ ਰੱਖੋ ਆਪਣੇ ਅੰਦਰ ਵੀ ਆਪਾਂ ਬਾਹਰ ਨਿਕਲਣਾ ਹੈਗਾ। ਕਿਉਂਕਿ ਆਪਾਂ ਮਤਲਬ ਜਿੰਨਾ ਜ਼ਿਆਦਾ ਟਰਾਈ ਕਰਾਂਗੇ ਵੀ ਆਪਾਂ ਬਾਹਰ ਨਿਕਲਣਾ, ਆਪਾਂ ਕੁਛ ਵੀ ਕਰਦੇ ਰਵਾਂਗੇ, ਬਿਜ਼ੀ ਰਵਾਂਗੇ, ਤਾਂ ਮਤਲਬ ਬਿਜ਼ੀ ਰਹਿਣ ਦੇ ਨਾਲ ਕੀ ਹੈ ਵੀ ਜਦੋਂ ਤੁਸੀਂ ਬਿਜ਼ੀ ਰਹੋਗੇ ਤਾਂ ਓਬਵੀਅਸਲੀ ਤੁਹਾਡਾ ਮਾਈਂਡ ਸੈੱਟ ਹੈ ਜਿਹੜਾ ਸਹੀ ਰਹੂਗਾ। ਜਦੋਂ ਆਪਾਂ ਹੱਦ ਤੋਂ ਜ਼ਿਆਦਾ ਫਰੀ ਹੋ ਜਾਂਦੇ ਹਾਂ ਵੀ ਆਪਣੇ ਕੋਲ ਕਰਨ ਲਈ ਕੁਛ ਵੀ ਨਹੀਂ, ਅਤੇ ਆਪਾਂ ਇੱਕਦਮ ਵਿਹਲੇ ਹੋ ਕੇ ਬਹਿ ਜਾਂਦੇ ਹਾਂ ਅਤੇ ਇੱਧਰ ਉੱਧਰ ਦੀਆਂ ਵੀਡੀਓਜ਼ ਦੇਖੀ ਜਾਂਦੇ ਹਾਂ। ਜਿਵੇਂ ਹੁਣ ਕੋਈ ਦੁੱਖ ਦੀਆਂ ਦੇਖਣ ਲੱਗੇ ਤਾਂ ਆਪਾਂ ਦੁੱਖ ਦੀਆਂ ਹੀ ਦੇਖਦੇ ਜਾਂਦੇ ਹਾਂ, ਜੇ ਆਪਾਂ ਸੁੱਖ ਦੀਆਂ ਦੇਖਣ ਲੱਗੇ ਤਾਂ ਆਪਾਂ ਸੁੱਖ ਦੀਆਂ, ਮਤਲਬ ਉਹਦੇ ਵਿੱਚ ਕੀ ਹੁੰਦਾ, ਜੇ ਹੁਣ ਇੱਕ ਦੁਖੀ ਬੰਦਾ ਅਤੇ ਉਹ ਮਤਲਬ ਸਾਰਾ ਦੁਨੀਆ 'ਤੇ ਸੁੱਖ ਹੀ ਦੇਖੀ ਜਾ ਰਿਹਾ ਵੀ ਕਿਸੇ ਦੇ ਘਰ ਕਿੱਡਾ, ਕਿਸੇ ਦੇ ਕੋਠੀਆਂ ਨੇ, ਕਿਸੇ ਦੇ ਕੋਲ ਗੱਡੀਆਂ ਨੇ, ਮਤਲਬ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ, ਫਿਰ ਆਪਣਾ ਆਪ ਤਾਂ ਬਹੁਤ ਨੀਚਾ ਲੱਗਣ ਲੱਗ ਜਾਂਦਾ ਬੰਦੇ ਨੂੰ। ਅਤੇ ਜਦੋਂ ਆਪਾਂ ਕੋਈ ਚੀਜ਼ਾਂ ਮਤਲਬ ਦੁੱਖ ਦਰਦ ਦੀਆਂ ਹੀ ਦੇਖਦੇ ਰਹਿੰਦੇ ਆਂਗੇ ਵੀ ਅੱਛਾ ਇਹ ਚੀਜ਼, ਇਹ ਚੀਜ਼ ਐਵੇਂ ਮਾੜਾ, ਐਵੇਂ ਮਾੜਾ, ਫਿਰ ਐਂ ਲੱਗਣ ਲੱਗ ਜਾਂਦਾ ਵੀ ਹਾਏ ਸੇਮ ਹੀ ਆਹੀ ਕਿਸਮਤ ਮੇਰੀ ਹੈ।
ਸੋ ਚੀਜ਼ਾਂ ਹਮੇਸ਼ਾ ਉਹ ਦੇਖੋ ਜਿਹੜੀਆਂ ਤੁਹਾਨੂੰ ਕੁਛ ਸਿਖਾ ਰਹੀਆਂ ਨੇ, ਜਿਹਦੇ ਵਿੱਚ ਮਤਲਬ ਤੁਹਾਨੂੰ ਕੁਛ ਸਿੱਖਣ ਨੂੰ ਮਿਲ ਰਿਹਾ। ਸਿੱਖਣ ਤੋਂ ਬਾਅਦ ਤੁਸੀਂ ਉਹਨੂੰ ਟਰਾਈ ਵੀ ਕਰੋ ਵੀ ਅਸੀਂ ਕਰੀਏ ਕੁਛ, ਮਤਲਬ ਕੋਈ ਬੁੱਕ ਵਗੈਰਾ ਪੜ੍ਹ ਲਵੇ, ਕੋਈ ਪੇਂਟਿੰਗ ਵਗੈਰਾ ਕਰ ਲਵੇ। ਅਤੇ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇਹ ਆਪਣਾ ਦਿਮਾਗ ਖੁਦ ਬ ਖੁਦ ਖਰਾਬ ਕਰਨ ਵਾਲੀਆਂ ਹੁੰਦੀਆਂ ਨੇ ਅਤੇ ਆਪਣੇ ਦਿਮਾਗ 'ਤੇ ਕਿਸੇ ਦਾ ਹੋਰ ਦਾ ਜ਼ੋਰ ਬਿਲਕੁਲ ਨਹੀਂ ਚੱਲਦਾ ਹੈਗਾ। ਮਤਲਬ ਆਪਣੇ 'ਤੇ ਆਪਾਂ ਆਪਣੀ ਹੀ ਚਲਾ ਸਕਦੇ ਹਾਂ। ਜਿਵੇਂ ਆਪਾਂ ਨੂੰ ਲੱਗਦਾ ਵੀ ਕਿਸੇ ਨੇ ਇਹ ਬੋਲਤਾ ਤਾਂ ਮੈਂ ਦੁਖੀ ਹੋ ਗਿਆ, ਕਿਸੇ ਨੇ ਉਹ ਬੋਲਤਾ ਤਾਂ ਮੈਂ ਦੁਖੀ ਹੋ ਗਿਆ। ਆਪਣਾ ਖੁਦ ਦਾ ਜਿਹੋ ਜਿਹਾ ਮਾਈਂਡ ਸੈੱਟ ਹੋਊਗਾ ਨਾ, ਆਪਣੇ ਨਾਲ ਸੇਮ ਉਹੀ ਚੀਜ਼ਾਂ ਹੁੰਦੀਆਂ। ਮਤਲਬ ਇਹ ਨਹੀਂ ਹੁੰਦਾ ਹੈਗਾ ਵੀ ਮਤਲਬ ਕੋਈ ਦੂਜਾ। ਸੋ ਮੇਰਾ ਤਾਂ ਮਤਲਬ ਸਟਾਰਟ ਤੋਂ ਹੀ ਐਵੇਂ ਰਿਹਾ ਹੈਗਾ ਵੀ ਮਤਲਬ ਮੇਰਾ ਕੁਛ ਵੀ ਹੋ ਜਾਵੇ, ਕੁਛ ਵੀ, ਹਰ ਇੱਕ ਚੀਜ਼ 'ਚ ਮੈਨੂੰ ਇਹੀ ਰਿਅਲਾਈਜ਼ ਹੁੰਦਾ ਵੀ ਮੇਰੀ ਖੁਦ ਦੀ ਗਲਤੀ ਹੈ, ਮੇਰੀ ਖੁਦ ਦੀ ਗਲਤੀ ਹੈ। ਅਤੇ ਉੱਥੇ ਆਪਾਂ ਥੋੜ੍ਹਾ ਜਿਹਾ ਜਿਹੜਾ ਸੈੱਟ ਹੈ ਉਹ ਜਲਦੀ ਹੋ ਜਾਂਦੇ ਹਾਂ। ਜਦੋਂ ਆਪਾਂ ਗਲਤੀਆਂ ਦੂਜੇ 'ਚ ਦੇਖਦੇ ਆਂਗੇ ਤਾਂ ਦੂਸਰੇ ਇਨਸਾਨ ਤੋਂ ਆਪਾਂ ਨੂੰ ਇੱਕ ਨਫ਼ਰਤ ਪੈਦਾ ਹੁੰਦੀ ਹੈ, ਅਤੇ ਨਫ਼ਰਤ ਪੈਦਾ ਹੁੰਦੀ ਹੈ ਤਾਂ ਆਪਣਾ ਜਿਹੜਾ ਮਾਈਂਡ ਸੈੱਟ ਹੈ ਕਿਤੇ ਨਾ ਕਿਤੇ ਉਹ ਵੀ ਮਤਲਬ ਇਹੋ ਜਿਹਾ ਗਲਤੀ ਬਣ ਜਾਂਦਾ ਵੀ ਆਪਾਂ ਨੂੰ ਹਰ ਬੰਦੇ 'ਚ ਹੀ ਬੁਰਾਈਆਂ ਨਜ਼ਰ ਆਉਂਦੀਆਂ ਨੇ। ਜਦੋਂ ਆਪਾਂ ਮਤਲਬ ਉਹੀ ਬੁਰਾਈਆਂ ਖੁਦ 'ਚ ਦੇਖੀਆਂ ਹੁੰਦੀਆਂ ਨੇ ਤਾਂ ਆਪਾਂ ਖੁਦ ਨੂੰ ਸੁਧਾਰਦੇ ਚਲੇ ਜਾਂਦੇ ਹਾਂ ਅਤੇ ਆਪਣਾ ਆਪ ਇੰਨਾ ਜ਼ਿਆਦਾ ਬੈਸਟ ਹੋ ਜਾਂਦਾ, ਆਪਾਂ ਇੰਨੇ ਜ਼ਿਆਦਾ ਵਧੀਆ ਇਨਸਾਨ ਬਣ ਜਾਂਦੇ ਹਾਂ। ਸੋ ਉਸੇ ਤਰ੍ਹਾਂ ਬਸ ਜੋ ਵੀ ਕਰਨਾ ਹੈ, ਸੈਟਿੰਗ ਜੋ ਵੀ ਕਰਨੀ ਹੈਗੀ, ਆਪਣੇ ਆਪ 'ਚ ਕਰੋ, ਦੂਜੇ 'ਚ ਆਪਾਂ ਨਹੀਂ ਕਰ ਸਕਦੇ। ਸੋ ਜਿੰਨਾ ਕੁ ਆਪਣੇ ਵੱਲੋਂ ਆਪਾਂ ਸਮਝਾ ਸਕਦੇ ਹਾਂ ਕਿਸੇ ਆਪਣੇ ਵੱਲੋਂ ਆਪਾਂ ਜਿੰਨਾ ਕੁ ਵੀ ਕਿਸੇ ਨੂੰ ਸਮਝਾ ਸਕਦੇ ਹਾਂ, ਸਿਆਣਪ ਦੀ ਕੋਈ ਵੀ ਗੱਲ ਦੱਸ ਸਕਦੇ ਹਾਂ, ਮੋਟੀਵੇਟ ਕਰ ਸਕਦੇ ਹਾਂ, ਕਰੋ। ਇਹ ਨਹੀਂ ਵੀ ਆਪਾਂ ਆਪਣਾ ਦਿਮਾਗ ਜੇ ਉਲਟ ਚੱਲ ਰਿਹਾ ਤਾਂ ਫਿਰ ਦੂਜੇ 'ਤੇ ਸਿੱਟਦੇ ਹੋਏ ਚਲੇ ਜਾਓ। ਬਸ ਇੱਕ ਨਾ ਇੱਕ ਜਾਂ ਦੋ ਇਨਸਾਨ ਆਪਣੀ ਲਾਈਫ 'ਚ ਇਸ ਤਰ੍ਹਾਂ ਦੇ ਸਪੈਸ਼ਲ ਖਾਸ ਹੋਣੇ ਚਾਹੀਦੇ ਆ ਵੀ ਜਿਹਦੇ ਕੋਲ ਆਪਾਂ ਆਪਣਾ ਦੁੱਖ ਦਰਦ ਜਿਹੜਾ ਹੈਗਾ ਸਾਂਝਾ ਕਰੀਏ ਅਤੇ ਜਿਹੜਾ ਆਪਾਂ ਨੂੰ ਐਜ਼ ਆ ਪਰਸਨ ਜਾਣਦਾ ਹੋਵੇ ਵੀ ਆਪਾਂ ਕਿਹੋ ਜਿਹੇ ਇਨਸਾਨ ਹਾਂ ਅਤੇ ਆਪਣਾ ਦਿਮਾਗ ਕਿਹੋ ਜਿਹਾ, ਆਪਣਾ ਦਿਲ ਕਿਹੋ ਜਿਹਾ। ਸਟਰੋਂਗ ਬਣ ਕੇ ਰਹੋ, ਸਟਰੋਂਗ ਬਣ ਕੇ ਰਹੋ। ਦੁੱਖ ਦਰਦ ਅਲੱਗ ਚੀਜ਼ਾਂ ਹੁੰਦੀਆਂ, ਚੱਲਦੀਆਂ ਰਹਿੰਦੀਆਂ ਜ਼ਿੰਦਗੀ ਦੇ ਵਿੱਚ, ਉਹਨਾਂ ਨੂੰ ਸਾਈਡ ਕਰਕੇ ਚੱਲੋ ਵੀ ਇਹ ਮੇਰੀ ਜ਼ਿੰਦਗੀ ਦਾ ਇੱਕ ਹਿੱਸਾ ਨੇ ਅਤੇ ਚੱਲ ਰਹੀਆਂ ਨੇ ਅਤੇ ਚੱਲਦੀਆਂ ਰਹਿਣਗੀਆਂ। ਬਟ ਉਸ ਦੇ ਨਾਲ ਜੇ ਕਦੇ ਆਪਾਂ ਮਤਲਬ ਦੁਖੀ ਹੁੰਦੇ ਹਾਂ, ਇਮੋਸ਼ਨਲ ਹੁੰਦੇ ਹਾਂ, ਤਾਂ ਕਿਸੇ ਇੱਕ ਅੱਧੇ ਕੋਲ ਹੋ, ਕਿਉਂਕਿ ਜਦੋਂ ਆਪਾਂ ਹਰੇਕ ਕੋਲ ਰੋਂਦੇ ਹਾਂ ਤਾਂ ਆਪਾਂ ਹਰੇਕ ਨੂੰ ਹੀ ਬੁਰੇ ਲੱਗਣ ਲੱਗ ਜਾਂਦੇ ਹਾਂ, ਕਿਉਂਕਿ ਇੱਥੇ ਹੱਸਦਿਆਂ ਦੀ ਗੱਲ ਹਰੇਕ ਸੁਣਨਾ ਚਾਹੁੰਦਾ, ਰੋਂਦੇ ਨੂੰ ਕੋਈ ਨਹੀਂ ਦੇਖਣਾ ਚਾਹੁੰਦਾ, ਕੋਈ ਨਹੀਂ ਸੁਣਨਾ ਚਾਹੁੰਦਾ।
ਸੋ ਚੰਗੇ ਚੰਗੇ ਲੋਕ ਸਾਈਡ ਹੋ ਜਾਂਦੇ ਨੇ। ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਰਿਸ਼ਤੇ ਆ ਜਿਹੜੇ ਬਣਾ ਕੇ ਚੱਲੋ ਅਤੇ ਆਪਣਾ ਜਿਹੜਾ ਦਿਮਾਗ ਹੈ ਉਹਨੂੰ ਬਹੁਤ ਜ਼ਿਆਦਾ ਸਹੀ ਚਲਾਉਣ ਦੀ ਕੋਸ਼ਿਸ਼ ਕਰੋ। ਅਤੇ ਬਾਕੀ ਕੋਈ ਵੀ ਹਾਲਾਤ ਟਿਕਦਾ ਨਹੀਂ ਹੁੰਦਾ। ਹਰ ਹਾਲਾਤ 'ਚ ਨਵਾਂ ਨਵਾਂ ਸਿੱਖਣ ਦੀ, ਕੁਛ ਨਵਾਂ ਕਰਨ ਦੀ ਇੱਕ ਚਾਹ ਆਪਣੇ ਅੰਦਰ ਰੱਖੋ। ਹਾਲਾਤਾਂ ਦੇ ਨਾਲ ਇਹੀ ਚੀਜ਼ਾਂ ਆਪਾਂ ਨੂੰ ਲੜਨ ਦੇ ਲਾਇਕ ਬਣਾਉਂਦੀਆਂ ਨੇ, ਮਜ਼ਬੂਤ ਬਣਾਉਂਦੀਆਂ ਨੇ। ਅਤੇ ਜਿੱਥੋਂ ਆਪਾਂ ਮਤਲਬ ਨੈਗੇਟਿਵ ਜਾਂਦੇ ਹਾਂ ਤਾਂ ਉੱਥੋਂ ਆਪਾਂ ਨੈਗੇਟਿਵ ਹੀ ਡਿੱਗਦੇ ਜਾਂਦੇ ਹਾਂ। ਸੋ ਬਸ ਆਪਣੀ ਜ਼ਿੰਦਗੀ ਦੇ ਵਿੱਚ ਨੈਗੇਟਿਵ ਨਹੀਂ ਹੋਣਾ, ਪੋਜ਼ੀਟਿਵ ਰਹਿਣਾ ਹੈਗਾ ਅਤੇ ਹਮੇਸ਼ਾ ਜ਼ਿੰਦਗੀ 'ਚ ਅੱਗੇ ਵਧਣ ਦੀ ਕੋਸ਼ਿਸ਼ ਕਰਨੀ ਹੈ, ਖੁਸ਼ ਰਹਿਣਾ ਹੈਗਾ। ਖੁਸ਼ ਰਹਿਣਾ ਇਹ ਨਹੀਂ ਹੁੰਦਾ ਗਾ ਵੀ ਆਪਾਂ ਖੁਦ ਜੇ ਸਹੀ ਨਹੀਂ ਹੈਗੇ ਤਾਂ ਆਪਾਂ ਖੁਸ਼ ਨਹੀਂ ਰਹਿ ਸਕਦੇ। ਆਪਾਂ ਖੁਦ ਚਾਹੇ ਬਿਲਕੁਲ ਸਹੀ ਨਹੀਂ ਹੈਗੇ, ਅੰਦਰੋਂ ਆਪਣੇ ਕੁਛ ਵੀ ਚੱਲ ਰਿਹਾ, ਪਰ ਉਹਨਾਂ ਲਈ ਖੁਸ਼ ਜ਼ਰੂਰ ਤੋਂ ਰਹੋ ਜਿਹੜੇ ਆਪਣੇ ਅੱਗੇ ਪਿੱਛੇ ਤੁਰੇ ਫਿਰਦੇ ਨੇ, ਵੀ ਮਤਲਬ ਜਿਹੜੇ ਆਪਾਂ ਨੂੰ ਦੇਖ ਦੇਖ ਜਿਉਂ ਰਹੇ ਨੇ, ਕਿ ਸ਼ਾਇਦ ਤੁਸੀਂ ਮੇਰੀ ਗੱਲ ਨੂੰ ਸਮਝ ਹੀ ਰਹੇ ਹੋਵੋਗੇ ਵੀ ਮੈਂ ਇਹ ਗੱਲ ਕਿਹਦੀ ਕਰ ਰਹੀ ਹਾਂ। ਸੋ ਬਾਕੀ ਆਪਣੇ ਮਾਪਿਆਂ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ ਦੁਨੀਆ 'ਤੇ, ਕੋਈ ਰਿਸ਼ਤਾ ਨਾਤਾ ਕੁਛ ਵੀ। ਸੋ ਉਹਨਾਂ ਦੇ ਲਈ ਆਪਣੀ ਜ਼ਿੰਦਗੀ ਨੂੰ ਸਹੀ ਚਲਾਓ ਅਤੇ ਸਹੀ ਰਹੋ, ਆਪਣੀ ਜ਼ਿੰਦਗੀ 'ਚ ਸਹੀ ਡਿਸੀਜ਼ਨ ਲਓ। ਜ਼ਿੰਦਗੀ ਦੇ ਕੋਈ ਵੀ ਇਸ ਤਰ੍ਹਾਂ ਦਾ ਡਿਸੀਜ਼ਨ ਨਾ ਲਓ ਕਿ ਕੱਲ੍ਹ ਨੂੰ ਤੁਹਾਡੇ ਸਾਰੇ ਪਛਤਾਉਂਦੇ ਰਹਿਣ ਅਤੇ ਜਿਨ੍ਹਾਂ ਨੂੰ ਤੁਸੀਂ ਖੁਸ਼ੀਆਂ ਦੇਣੀ ਚਾਹੁੰਦੇ ਹੋ, ਉਹੀ ਉਹਨਾਂ ਦੀਆਂ ਹੀ ਜਿਹੜੀਆਂ ਹੈਗੀਆਂ ਵੀ ਖੁਸ਼ੀਆਂ ਤੁਸੀਂ ਉਹਨਾਂ ਨੂੰ ਦੁੱਖਾਂ 'ਚ ਬਦਲ ਦਿਓ। ਅਤੇ ਜੇਕਰ ਮੇਰੀ ਗੱਲ ਚੰਗੀ ਲੱਗੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਤੋਂ ਕਰਿਓ ਅਤੇ ਵੱਧ ਤੋਂ ਵੱਧ ਪਿਆਰ ਦਿਆ ਕਰੋ। ਤੁਹਾਡੇ ਪਿਆਰ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰਿਆ ਕਰੋ ਅਤੇ ਨਾਲ ਕਮੈਂਟ ਕਰਕੇ ਦੱਸਿਆ ਵੀ ਕਰੋ ਕਿ ਤੁਹਾਨੂੰ ਮੇਰੀ ਗੱਲਬਾਤ, ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ। ਸੋ ਸਭ ਦਾ ਦਿਲ ਤੋਂ thank you. ਅਤੇ ਲਾਸਟ 'ਤੇ ਜਾਂਦੇ ਜਾਂਦੇ ਜਿਹੜੀ ਗੱਲ ਮੈਂ ਪਹਿਲਾਂ ਵੀ ਕਈ ਵਾਰ ਬੋਲੀ ਕਿ ਮੈਂ ਬੋਲਣਾ ਭੁੱਲ ਜਾਂਦੀ ਹਾਂ, ਪਰ ਤੁਸੀਂ ਨਾ ਭੁੱਲਿਆ ਕਰੋ ਵੀ ਚੈਨਲ ਨੂੰ ਸਬਸਕ੍ਰਾਈਬ ਕਰਨਾ। ਜਿਹੜੇ ਜਿਹੜੇ ਵੀ ਮੇਰੇ ਭੈਣ ਭਰਾ ਨਵੇਂ ਆ ਕੇ ਜੁੜਦੇ ਆ, ਉਹ ਜ਼ਰੂਰ ਤੋਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਅਤੇ ਬੈਲ ਦੇ ਆਈਕੋਨ ਨੂੰ ਪ੍ਰੈਸ ਕਰਿਆ ਕਰੋ, ਤਾਂ ਜੋ ਇਸ ਚੈਨਲ ਦੀ ਆਉਣ ਵਾਲੀ ਹਰ ਇੱਕ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਜਦੋਂ ਵੀ ਮੈਂ ਕੋਈ ਵੀਡੀਓ ਅਪਲੋਡ ਕਰਾਂ ਤੇ ਉਹਦੀ ਨੋਟੀਫਿਕੇਸ਼ਨ ਉਸੇ ਟਾਈਮ ਤੁਹਾਨੂੰ ਮਿਲ ਜਾਵੇ। ਸੋ ਇੱਥੇ ਆ ਕੇ ਵੀ ਮਤਲਬ ਤੁਸੀਂ ਇੱਕ ਜ਼ਿੰਦਗੀ ਦੇ ਵਿੱਚ ਕੁਛ ਕਰਨ ਦੀ ਜਿਹੜੀ ਹੈ ਚਾਹ, ਉਹ ਜ਼ਰੂਰ ਤੋਂ ਤੁਹਾਡੇ ਅੰਦਰ ਪੈਦਾ ਹੋਊਗੀ। ਕੁਛ ਨਾ ਕੁਛ ਨਵਾਂ ਹੀ ਸਿੱਖ ਕੇ ਜਾਓਗੇ। ਇਹ ਨਹੀਂ ਹੈਗਾ ਵੀ ਮਤਲਬ ਇੱਥੇ ਤੁਹਾਨੂੰ ਸਾਰਾ ਕੁਛ ਵੀ ਮਤਲਬ ਇਸ ਤਰ੍ਹਾਂ ਵੀ ਤੁਸੀਂ ਟਾਈਮ ਹੀ ਵੇਸਟ ਕਰ ਰਹੇ ਹੋ, ਬਲਕਿ ਥੋੜ੍ਹਾ ਬਹੁਤ ਜਿੰਨਾ ਕੁ ਵੀ ਮਤਲਬ ਮੈਂ ਸਿਖਾ ਪਾਊਂਗੀ ਤਾਂ ਮੈਂ ਤੁਹਾਨੂੰ ਸਿਖਾਉਣ ਦੀ ਹੀ ਕੋਸ਼ਿਸ਼ ਕਰੂੰਗੀ।
ਸੋ ਬਸ ਆਪਣਾ ਜਿਹੜਾ ਪਿਆਰ ਹੈ ਉਹ ਬਣਾ ਕੇ ਰੱਖਿਓ, ਕਿਉਂਕਿ ਤੁਹਾਡਾ ਪਿਆਰ, ਤੁਹਾਡਾ ਸਪੋਰਟ ਹੀ ਮੇਰੀ ਅਸਲ ਤਾਕਤ ਹੈ। Thank you ਦਿਲ ਤੋਂ ਇੰਨਾ ਜ਼ਿਆਦਾ ਟਾਈਮ ਦੇਣ ਲਈ। ਕਮੈਂਟ ਕਰਕੇ ਦੱਸਿਓ ਜ਼ਰੂਰ ਵੀਡੀਓ ਕਿਵੇਂ ਦੀ ਲੱਗੀ। Thank you.